ਮਾਂ ਦੇ।
ਹਾਰਟ ਇੱਕ ਰਹਿ ਗਿਆ ਸੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ ਸਾਰੇ? ਠੀਕ ਹੋ? ਉਮੀਦ ਹੈ ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੇ ਲਓ ਜੀ, ਦੁਪਹਿਰ ਦਾ ਟਾਈਮ ਹੋ ਰਿਹਾ ਤੇ ਸੰਡੇ ਵਾਲਾ ਦਿਨ ਆ ਹਨਾ ਅੱਜ ਇਹ, ਤੇ ਬੱਚੇ ਤੁਹਾਨੂੰ ਪਤਾ ਹੀ ਆ ਨਾ, ਜਿਹਦੇ ਘਰੇ ਹੁੰਦੇ ਕੁਛ ਖਾਣ ਨੂੰ ਮੰਗਦੇ ਆ। ਦੇਖੋ ਨੂਰ ਚੜੀ ਬੈਠੀ ਆਪਣੀ ਸੈਲਫ ਦੇ ਉੱਪਰ ਤੇ ਕਹਿੰਦੀ ਮੈਨੂੰ ਪ੍ਰਸ਼ਾਦ ਬਣਾ ਕੇ ਦਿਓ, ਮੈਂ ਪ੍ਰਸ਼ਾਦ ਖਾਣਾ ਵਾ। ਕਦੋਂ ਦੀ ਲੱਗੀ ਹੋਈ ਆ ਇਹ ਹਿੰਡ ਕਰਨ। ਤੇ ਮੈਂ ਕਿਹਾ ਚਲੋ ਬਣਾਉਣੀ ਆ, ਕੁਛ ਹੋਰ ਬਣਾ ਦੇਣੇ। ਕਹਿੰਦੀ ਨਹੀਂ, ਮੈਂ ਕੋਲ ਹੀ ਬੈਠਣਾ ਤੇਰੇ, ਮੈਨੂੰ ਕੋਲ ਹੀ ਬਿਠਾ ਕੇ ਦਿਖਾ। ਕੀ ਕੀ ਬਣਾਉਣਾ? ਭੋਗ ਬਣਾ। ਭੋਗ ਨਹੀਂ ਪੁੱਤ, ਘਰੇ ਨਹੀਂ ਭੋਗ ਬਣਦਾ, ਭੋਗ ਤਾਂ ਗੁਰੂ ਘਰ ਹੀ ਬਣਦਾ ਹੁੰਦਾ। ਜਿੰਨਾ ਮਰਜ਼ੀ ਆਪਾਂ ਰੀਝ ਨਾਲ ਬਣਾ ਲਈਏ, ਪਰ ਜਿਹੜੀ ਗੁਰੂ ਦੀ ਬਾਣੀ ਵਿੱਚ ਉਹ ਹੋਣੀ ਆ ਨਾ ਪ੍ਰਸ਼ਾਦ ਦੇ ਵਿੱਚ, ਉਹ ਗੁਰੂ ਘਰ ਹੀ ਹੁੰਦੀ ਆ। ਤੇ ਚਲੋ ਜੀ, ਘਿਓ ਆਪਣਾ ਹੋ ਗਿਆ ਗਰਮ ਤੇ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਹੁਣ ਆਟਾ। ਥੋੜ੍ਹਾ ਜਿਹਾ ਬਣਾਵਾਂਗੇ ਆਪਾਂ ਇਹ ਪ੍ਰਸ਼ਾਦ। ਤੇ ਨਹੀਂ ਨਹੀਂ, ਇੱਦਾਂ ਨਹੀਂ ਕਰਦੇ, ਨਹੀਂ ਨਹੀਂ ਨਹੀਂ। ਦੇਖੋ ਨੂਰ ਨਾਲ ਲੱਗੀ ਹੋਈ। ਨੂਰ ਹਟ ਜਾ ਨਾ ਪੁੱਤ, ਉੱਤੇ ਪੈ ਜਾਵੇ। ਓਹੋ, ਐ ਨਹੀਂ ਕਰਦੇ ਹੁੰਦੇ। ਲਓ ਜੀ, ਆਪਾਂ ਲੱਗ ਗਏ ਪ੍ਰਸ਼ਾਦ ਬਣਾਉਣ। ਥੋੜ੍ਹਾ ਜਿਹਾ ਬਣਾਉਣਾ ਬਸ ਬੱਚਿਆਂ ਜੋਗੇ। ਤੇ ਇੱਧਰ ਨਾਲ ਦੀ ਨਾਲ ਆਪਾਂ ਰੱਖੀ ਹੋਈ ਹੈਗੀ ਆਪਣੀ ਚਾਹ ਬਣਨੀ। ਨੂਰ ਹੁਣ ਨਾ ਪਾਈ। ਆ ਦੇਖੋ ਆਟਾ ਖਾਈ ਜਾਂਦੇ। ਦੇਖੋ ਜੀ ਇੱਧਰ ਨੂਰ ਆਪਣੀ ਆਟਾ ਖਾਣ ਲੱਗੀ ਹੋਈ ਹੈ। ਤੇ ਦੂਜੇ ਬੱਚੇ ਨੂੰ ਲਾਇਆ, ਮੈਂ ਕਿਹਾ ਥੋੜ੍ਹੇ ਜਿਹੇ ਇੱਕ ਦੋ ਬਦਾਮ ਵਗੈਰਾ ਚੀਰ ਕੇ ਹਨਾ, ਕੱਟ ਕੇ, ਜੇ ਬਦਾਮ ਪਾਏ ਹੁੰਦੇ ਵਧੀਆ ਲੱਗਦੇ। ਥੋੜ੍ਹੀਆਂ ਜਿਹੀਆਂ ਆਪਾਂ ਗਾਚਾਂ ਪਾ ਦਾਂਗੇ। ਹੋਰ ਕੁਛ ਤਾਂ ਆਪਾਂ ਬਾਹਰਲਾ ਹਾਲੇ ਦਿੰਦੇ ਨਹੀਂ ਹੈਗੇ ਬੱਚਿਆਂ ਨੂੰ, ਬੰਦ ਕੀਤਾ ਹੋਇਆ ਇਹਨਾਂ ਦਾ। ਤੇ ਮੈਂ ਕਿਹਾ ਚਲੋ ਘਰੇ ਬਣਾ ਕੇ ਦੇ ਦਿੰਦੇ ਹਾਂ। ਹਾਂ, ਕੀ ਆ? ਆਪਾਂ ਜੀ ਟਰਾਈਪੋਡ ਤੇ ਲਾ ਲਈਏ ਇੱਕ ਵਾਰੀ ਹਨਾ। ਹਰਕਤਾਂ ਦੇਖੀ ਜਾਇਓ ਕਿਵੇਂ ਆਟੇ ਨਾਲ ਲੱਗੀ ਹੋਈ ਹੈ ਇਹ ਖੇਡਣ। ਆਟੇ ਨਾਲ ਕੀ ਹੁੰਦਾ? ਨਹੀਂ, ਇੰਨਾ ਨਹੀਂ ਕਰਦੇ ਤੇ ਪੁੱਤ, ਬਾਹਾਂ ਦੇ ਨਹੀਂ ਹੱਥ ਲਾਉਂਦੇ ਹੁੰਦੇ। ਬਸ ਜਿੰਨਾ ਚਿਰ ਆਟੇ 'ਚ ਸਮੈਲ ਨਹੀਂ ਆਉਣ ਲੱਗਦੀ, ਉਨਾ ਚਿਰ ਆਪਾਂ ਇਹ ਆਟਾ ਜਿਹੜਾ ਇਹ ਆਪਣਾ ਭੁੰਨਣਾ। ਨਾ ਪੁੱਤ, ਕਮਣਾ ਲੱਗਦਾ ਕਮਣਾ ਗਾ।
ਮੰਮਾ,
ਹੂੰ ਹੂੰ ਲਓ ਜੀ, ਉਹੀ ਕੰਮ ਹੋ ਗਿਆ ਜਿਹਦਾ ਡਰ ਸੀ। ਗੈਸ ਚੱਲਦੇ ਅੱਧ ਵਿਚਾਲੇ ਗੈਸ ਆਪਣਾ ਮੁੱਕ ਗਿਆ। ਤੇ ਦੇਖਦੇ ਹਾਂ ਹੁਣ ਪ੍ਰਸ਼ਾਦ ਵੀ ਅੱਧ ਬਣਿਆ ਹੋਇਆ ਪਿਆ, ਦੇਖਦੇ ਹਾਂ ਹੁਣ ਕੀ ਬਣਦਾ ਗਾ। ਗੈਸ ਹੈ ਵੀ ਨਹੀਂ, ਸਿਲੰਡਰ ਘਰੇ ਖਤਮ ਹੋਏ ਪਏ ਸੀ। ਕਿ ਕਿਹਾ ਸੀ ਪਹਿਲਾਂ ਬਣੀ ਭਰਵਾ ਕੇ ਰੱਖ ਲੈਂਦੇ ਆਂਗੇ। ਦੋ ਦਿਨ ਹੋ ਗਏ ਮੈਨੂੰ ਤੇ ਪਾਪਾ ਨੂੰ ਕਹਿ ਰਹੀ ਸੀਗੀ, ਮੈਂ ਕਿਹਾ ਤੁਸੀਂ ਭਰਵਾ ਕੇ ਰੱਖ ਲਓ।
ਨਾ ਨਾ ਨਾ, ਉੱਤੇ ਬਹਿ ਜਾਂਦਾ ਹੁੰਦਾ। ਚਲੋ ਜੀ, ਆਪਾਂ ਦੇਖਦੇ ਹਾਂ ਹੁਣ ਆਪਾਂ ਕੀ ਕਰਦੇ। ਹਾਂਜੀ, ਲਓ ਜੀ, ਆਪਾਂ ਨੇ ਪ੍ਰਸ਼ਾਦ ਆਪਣਾ ਬਣਾ ਲਿਆ ਗਾ, ਤੁਸੀਂ ਵੀ ਆ ਜਾਓ, ਖਾ ਲਓ। ਤੇ ਬੱਚੇ ਖਾਣ ਲੱਗੇ ਨੇ ਰੋਟੀ ਨਾਲ ਤੇ ਨੂਰ ਆਪਣੀ ਲੈ ਗਿਆ ਅੰਦਰ। ਪਤਾ ਨਹੀਂ ਲੱਗਿਆ ਮੈਨੂੰ ਤਾਂ ਕਦੋਂ ਲੈ ਕੇ ਚੱਕ ਕੇ ਉਹ, ਬਹੁਤ ਜ਼ਿਆਦਾ ਉਹਨੂੰ ਤਾਂ ਕਾਹਲੀ ਲੱਗੀ ਪਈ ਸੀਗੀ। ਆਜੋ ਜੀ, ਤੁਸੀਂ ਵੀ ਖਾ ਲਓ ਪ੍ਰਸ਼ਾਦ। ਲਓ ਜੀ, ਆਪਾਂ ਹੁਣ ਲੈ ਕੇ ਚੱਲੇ ਅੰਦਰ, ਪਾਪਾ ਜੀ ਨੂੰ ਦੇ ਤਾ। ਵੈਸੇ ਰੋਟੀ ਨਾਲ ਤਾਂ ਮੈਨੂੰ ਵੀ ਬਹੁਤ ਟੇਸਟੀ ਲੱਗਦਾ। ਕੀ ਲੈਣਾ?
ਚਮਚਾ।
ਚਾਂਚਾ ਲੈਣਾ? ਚਾਂਚਾ, ਨੂਰ ਨੂੰ ਚਾਂਚਾ ਲਾ ਕੇ ਦੋ ਭਾਈ।
ਚਮਚਾ।
ਲਓ ਜੀ, ਨੂਰ ਕਿਵੇਂ ਬਣਿਆ? ਹਲੇ ਖਾਦਾ ਨਹੀਂ?
ਮੈਂ ਲੱਡੂ ਬਣਾ ਕੇ ਖਾਇਆ।
ਲੱਡੂ ਬਣਾ ਕੇ ਨਹੀਂ ਖਾਂਦੇ ਹੁੰਦੇ, ਚਮਚੇ ਨਾਲ ਖਾਈਦਾ ਹੁੰਦਾ। ਆਜੋ ਜੀ, ਖਾ ਲਓ ਤੁਸੀਂ ਵੀ ਪ੍ਰਸ਼ਾਦ। ਮੈਂ ਬੈਕ ਕੈਮਰੇ ਨਾਲ ਦਿਖਾਉਣੀ ਆ ਤੁਹਾਨੂੰ। ਵੈਸੇ ਸਿਲੰਡਰ ਆਪਣਾ ਮੁੱਕ ਗਿਆ ਸੀ, ਪਰ ਫਿਰ ਵੀ ਨਾ ਡੈਮ ਡੈਮ ਚੱਲੀ ਗਿਆ। ਮੈਂ ਉਹਦੇ ਨਾਲ ਹੀ ਟਾਈਮ ਲੱਗਿਆ ਕੁਛ ਜ਼ਿਆਦਾ ਤੇ, ਪਰ ਉਹਦੇ ਨਾਲ ਹੀ ਬਣ ਗਿਆ, ਬਹੁਤ ਵਧੀਆ ਬਣਿਆ। ਚਲੋ ਆਪਣਾ ਪ੍ਰਸ਼ਾਦ ਬਣ ਗਿਆ। ਹੁਣ ਸ਼ਾਮ ਦਾ ਦੇਖਦੇ ਹਾਂ, ਸਾਹਿਬ ਜੀ ਨੂੰ ਕਰਾਂਗੇ ਫੋਨ ਆਪੀ। ਲਓ ਜੀ, ਤੁਸੀਂ ਵੀ ਖਾਓ ਆ ਕੇ ਪ੍ਰਸ਼ਾਦ।
ਲੱਡੂ ਬਣਾ ਕੇ ਖਾਣਾ।
ਕਿਵੇਂ ਬਣਿਆਗਾ ਨੂਰ? ਲਓ ਜੀ, ਨੂਰ ਤਾਂ ਆਪਣੀ ਆਹ ਕੰਮ ਕਰਦੀ ਹੁੰਦੀ ਹੈ ਤਾਂ ਗੁਰਦੁਆਰੇ ਜਾਊਗੀ ਨਾ, ਉੱਥੇ ਵੀ ਭੋਗ ਲੈ ਕੇ, ਪ੍ਰਸ਼ਾਦ ਲੈ ਕੇ ਨਾ ਬਾਬਾ ਜੀ ਤੋਂ, ਉੱਥੇ ਵੀ ਐਂ ਕਰਦੀ ਆ। ਜਸ ਖਾਦਾ ਨਹੀਂ ਹਲੇ?
ਉਹ ਦੇ ਕਿੱਦਾਂ ਪਤਾ ਲੱਡੂ ਬਣਾ।
ਆਏ ਨਹੀਂ ਕਰਦੇ ਹੁੰਦੇ। ਇਹ ਨਾ ਪਿੰਨੀਆਂ ਦਾ ਉਹ ਕਰਦੀ ਆ, ਜਿਵੇਂ ਆਪਾਂ ਖੋਏ ਦੀਆਂ ਪਿੰਨੀਆਂ ਨਹੀਂ ਕਰਦੇ ਹੁੰਦੇ, ਇਹਨੂੰ ਉਹ ਵਾਲੀ ਚੀਜ਼ ਲੱਗਦੀ ਆ। ਕਹਦੇ ਸਾਰਿਆਂ ਨੂੰ ਕਿ ਆਜੋ ਜੀ, ਖਾ ਲਓ ਤੁਸੀਂ ਵੀ। ਕਹਿ ਦੇ ਪੁੱਤ, ਹੈ ਕਹਿ ਦੇ ਇੱਧਰ, ਕਹਿ ਦੇ ਸਾਰਿਆਂ ਨੂੰ ਕਿ ਆਜੋ ਜੀ, ਖਾ ਲਓ। ਲਓ ਜੀ, ਬੱਚਿਆਂ ਨੂੰ ਖਾਣਾ ਪੀਣਾ ਦੇਣ ਤੋਂ ਬਾਅਦ ਥੋੜ੍ਹਾ ਟਾਈਮ ਆਪਾਂ ਨੇ ਰੈਸਟ ਕੀਤੀ ਅਤੇ ਫਿਰ ਮੈਂ ਸੂਟ ਦੀ ਕਟਿੰਗ ਕਰਨ ਲੱਗ ਗਈ। ਅਤੇ ਇਸ ਤੋਂ ਬਾਅਦ ਲਓ ਜੀ, ਇੱਥੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ। ਜਿਹੜੇ ਸੁਬਾਹ ਕੱਪੜੇ ਧੋਤੇ ਸੀ ਆਲਮੋਸਟ ਉਹ ਸਾਰੇ ਸੁੱਕ ਹੀ ਗਏ ਸੀਗੇ ਅਤੇ ਬਸ ਉਹ ਲੱਗੀ ਸੀਗੀ ਮੈਂ ਇੱਥੇ ਉਤਾਰਨ। ਮੈਂ ਕਿਹਾ ਚਲੋ ਹੈ ਨਾ ਵੀ ਇੱਦਾਂ ਹੀ ਉਤਾਰ ਕੇ ਜਦੋਂ ਆਪਾਂ ਰੱਖ ਦਿੰਦੇ ਹਾਂ, ਫਿਰ ਉਹ ਬਲ ਜੇ ਜ਼ਿਆਦਾ ਪੈ ਜਾਂਦੇ। ਮੈਂ ਕਿਹਾ ਰੱਖਣ ਸਾਰ ਆਪਾਂ ਇਹਨਾਂ ਦੀ ਤੈਅ ਕਰ ਦਾਂਗੇ। ਅਤੇ ਮੌਸਮ ਦੇਖੋ ਇੰਨਾ ਸੋਹਣਾ ਹੋ ਰਿਹਾ ਸੀਗਾ ਇੱਥੇ, ਸਾਫ਼ ਸਾਫ਼ ਮੌਸਮ ਸੀ, ਨਾ ਕੋਈ ਹਨੇਰੀ ਦਾ ਨਾ ਕੋਈ ਬੱਦਲਵਾਈ ਹੈ ਨਾ, ਅਤੇ ਸਾਫ਼ ਸਾਫ਼ ਦਿਨ ਸੀਗਾ, ਇੱਦਾਂ ਦਾ ਮੌਸਮ ਸੀਗਾ ਅੱਜ। ਅਤੇ ਤਕਰੀਬਨ ਇੱਥੇ ਸਾਢੇ ਕੁ ਚਾਰ ਪੰਜ ਦਾ ਟਾਈਮ ਹੋਇਆ ਪਿਆ ਸੀ ਅਤੇ ਇਹ ਮੈਂ ਦੋ ਧੋਤੀਆਂ ਸੀਗੀਆਂ ਬੈੱਡ ਸ਼ੀਟ ਅਤੇ ਦੋ ਸੀਗੀਆਂ ਸੁੱਕਣੀਆਂ, ਸੁੱਕਣੀਆਂ ਨਹੀਂ ਸੋਰੀ, ਮੈਂ ਲੇਟ ਹੀ ਪਾਈਆਂ ਸੀਗੀਆਂ ਮਸ਼ੀਨ ਦੇ ਵਿੱਚ। ਮੈਂ ਕਿਹਾ ਚਲੋ ਹੁਣ ਸੁੱਕਣੀਆਂ ਪਾ ਦਿੰਦੇ ਵੀ ਹਵਾ ਜਿਹੀ ਚੱਲਦੀ ਆ ਅਤੇ ਇੱਦਾਂ ਹੀ ਵੀ ਚਲੋ ਹਵਾ ਜਿਹੀ ਨਾਲ ਹੀ ਇਹਨਾਂ ਦਾ ਸੁੱਕ ਜਾਣਗੀਆਂ, ਹਵਾ ਜਿਹੀ ਨਾਲ ਹੀ ਹੈ ਨਾ। ਅਤੇ ਇਸ ਤੋਂ ਥੋੜ੍ਹੇ ਚਿਰ ਬਾਅਦ ਇੰਨੀ ਜ਼ਿਆਦਾ ਹਨੇਰੀ ਵਾਂਗੂ ਆ ਗਈ ਹੈ ਨਾ, ਹਵਾ ਬਹੁਤ ਜ਼ਿਆਦਾ।
ਅਤੇ ਵਿੱਚ ਦੀ ਫਿਰ ਮੈਂ ਉਤਾਰ ਵੀ ਲਈਆਂ ਸੀਗੀਆਂ ਅਤੇ ਦੁਬਾਰੇ ਫਿਰ ਮੈਂ ਪਾ ਤੀਆਂ। ਥੋੜ੍ਹਾ ਟਾਈਮ ਆਈ ਸੀ, ਤਕਰੀਬਨ ਉਹ ਪੰਦਰਾਂ ਕੁ ਮਿੰਟ ਦੀ ਹਵਾ ਜਿਹੀ ਸੀਗੀ। ਅਤੇ ਇਹ ਮੇਰਾ ਸੂਟ ਸੀ, ਆਪਾਂ ਉਹ ਵੀ ਪਾਤਾ ਸੀਗਾ ਸੁੱਕਣਾ। ਅਤੇ ਇਸ ਤੋਂ ਬਾਅਦ ਆ ਗਈ ਸੀ ਆਪਾਂ ਸਿੱਧਾ ਕਿਚਨ ਦੇ ਵਿੱਚ ਲੱਗੀ ਸੀ। ਮੈਂ ਕਿਹਾ ਚਲੋ ਨਾਲੇ ਬਰਤਨ ਵਗੈਰਾ ਸਾਫ਼ ਕਰ ਦਈਏ ਅਤੇ ਨਾਲੇ ਇਹ ਖਰਬੂਜੇ ਆਏ ਸੀਗੇ ਆਪਣੀ ਗੁਆਂਢ 'ਚੋਂ। ਖਰਬੂਜੇ ਸਾਡੇ ਇੱਧਰ ਸੱਚੀ ਬਹੁਤ ਜ਼ਿਆਦਾ ਲੱਗਦੇ ਨੇ, ਖਰਬੂਜੇ, ਤਰਬੂਜ, ਸ਼ਿਮਲਾ ਮਿਰਚਾਂ ਨਾ। ਅਤੇ ਜਿਹੜੇ ਫਲ ਫਰੂਟ ਨੇ ਹੈ ਨਾ, ਸਾਡੇ ਇੱਧਰ ਘਰ ਦੀ ਲਗਾਉਂਦੇ ਨੇ ਜ਼ਿਆਦਾਤਰ ਹੈ ਨਾ। ਜਿਵੇਂ ਹੁਣ ਅੱਗੇ ਸਟੋਬੇਰੀ ਵਗੈਰਾ ਹੋ ਗਈ, ਪਪੀਤੇ ਵਗੈਰਾ ਦੇ ਵੀ ਲਾ ਰੱਖੇ ਨੇ ਕਈ ਜਣਿਆਂ ਨੇ। ਅਤੇ ਬਸ ਇੱਥੇ ਉਹੀ ਮੈਂ ਕੱਢ ਕੇ ਟੋਕਰੀ ਦੇ ਵਿੱਚ ਰੱਖਤੇ ਸੀਗੇ। ਮੈਂ ਕਿਹਾ ਜਦੋਂ ਬੱਚਿਆਂ ਨੇ ਖਾਣੇ ਹੋਏ ਤਾਂ ਖਾ ਲੈਣਗੇ। ਅਤੇ ਨਾਲ ਦੀ ਨਾਲ ਮੈਂ ਜਿਹੜੇ ਬਸ ਸਾਫ਼ ਕੀਤੇ ਹੋਏ ਬਰਤਨ ਸੀਗੇ, ਉਹ ਮੈਂ ਲੱਗੀ ਸੀ ਚੱਕਣ। ਇੱਥੇ ਇਹਨਾਂ ਦੇ ਪਾਪਾ ਦਾ ਟਿਫਨ ਸੀਗਾ ਅਤੇ ਉਹ ਮੈਂ ਧੋਤਾ ਸੀਗਾ, ਸਾਫ਼ ਕੀਤਾ ਸੀ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਟਾਈਮ ਧੁੱਪੇ ਜਿਹੇ ਰੱਖਤਾ ਸੀਗਾ। ਮੈਂ ਅੱਜ ਲੈ ਕੇ ਨਹੀਂ ਸੀ ਗਏ, ਉਹ ਸੀਗੇ ਬਾਹਰ ਗਏ ਹੋਏ। ਅਤੇ ਮੈਂ ਕਿਹਾ ਆਪਾਂ ਇਹਨਾਂ ਨੂੰ ਇੱਕ ਥਾਵੇਂ ਇਕੱਠਾ ਕਰਕੇ ਆਪਾਂ ਇਹਦੇ ਬੈਗ ਦੇ ਵਿੱਚ ਪਾ ਦਈਏ, ਵੀ ਜਦੋਂ ਆਪਾਂ ਨੂੰ ਸੁਬਾਹ ਲੋੜ ਹੋਈ ਆਪਾਂ ਨੂੰ ਸਾਰਾ ਜਿਹੜਾ ਟਿਫਨ ਆ ਨਾ ਇਕੱਠਾ ਮਿਲ ਜੂਗਾ, ਭਾਲਣਾ ਨਹੀਂ ਪੈਣਾ। ਅਤੇ ਇੱਥੇ ਬਸ ਇੱਕ ਦੋ ਡੱਬੀਆਂ ਜਿਹੀਆਂ ਹੋਰ ਸੀ ਟਿਫਨ ਦੀਆਂ ਸੀਗੀਆਂ, ਅਚਾਰ ਵਗੈਰਾ ਵਾਲੀਆਂ ਹੁੰਦੀਆਂ ਜਿਹੜੀਆਂ, ਉਹ ਵੀ ਮੈਂ ਨਾਲ ਹੀ ਪਾ ਕੇ ਰੱਖ ਦੂੰਗੀ। ਅਤੇ ਨਾਲ ਹੀ ਜਿਹੜੇ ਚਮਚੇ ਵਗੈਰਾ ਹੁੰਦੇ ਆਪਣੇ ਟੰਗਣ ਵਾਲੇ, ਨਾਲ ਹੀ ਉਹ ਸੈੱਟ ਕਰ ਦੂੰਗੀ ਮੈਂ। ਜਦੋਂ ਸਾਫ਼ ਕਰਦੇ ਆਪਾਂ ਟੋਕਰੀ ਦੇ ਵਿੱਚ ਹੀ ਇੱਥੇ ਮੈਂ ਧਰ ਦਿੰਦੀ ਹਾਂ। ਅਤੇ ਬਾਕੀ ਜਿਹੜੇ ਕੱਪ ਵਗੈਰਾ ਨੇ ਉਹ ਆਪਾਂ ਰੈਕ ਦੇ ਵਿੱਚ ਨਹੀਂ ਰੱਖਦੇ ਹੈਗੇ, ਮੈਂ ਬਸ ਇੱਥੇ ਟੋਕਰੀ 'ਚ ਧਰ ਕੇ ਉਹ ਸੈਲਫ 'ਤੇ ਆਪਾਂ ਚਿਣ ਦਿੰਦੇ ਹਾਂ ਹੈ ਨਾ। ਅਤੇ ਸਾਰੇ ਬਰਤਨ ਬਸ ਆਪਾਂ ਇੱਥੇ ਟਿਕਾ ਦਾਂਗੇ ਅਤੇ ਨਾਲ ਦੀ ਨਾਲ ਮੈਂ ਜਿਹੜੇ ਕਿਚਨ ਦੇ ਬਰਤਨ ਨੇ ਉਹ ਕਰੂੰਗੀ ਇੱਥੇ ਸਾਫ਼। ਬਹੁਤ ਜ਼ਿਆਦਾ ਹੋਏ ਪਏ ਸੀ। ਇਹ ਸੀਗਾ ਸੰਡੇ ਦਾ ਵੀਡੀਓ ਸੀਗਾ ਅਤੇ ਬੱਚੇ ਘਰੇ ਹੀ ਸੀਗੇ। ਸੱਚੀ ਬੱਚਿਆਂ ਕਰਕੇ ਬਹੁਤ ਜ਼ਿਆਦਾ ਬਰਤਨ ਵਗੈਰਾ ਹੁੰਦੇ ਆ ਨਾ, ਬੱਚਿਆਂ ਨੇ ਪਾਣੀ ਧਾਣੀ ਪੀਣਾ, ਬਿੰਦੇ ਬਿੰਦੇ ਆ ਨਾ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਜੂਠੇ ਮਿੱਠੇ ਕਰਦੀ ਰਹਿੰਦੇ। ਬਾਕੀ ਖਾਣ ਪੀਣ ਨੂੰ ਕੁਛ ਨਾ ਕੁਛ ਚਾਹੀਦਾ ਹੀ ਰਹਿੰਦਾ। ਇਸ ਦਿਨ ਤਿੰਨ ਡਿਸ਼ਾਂ ਬਣਾਈਆਂ, ਦੋ ਦੀ ਤਾਂ ਮੈਂ ਵੀਡੀਓ ਲੈ ਲਈ ਹੈ ਨਾ, ਅਤੇ ਇੱਕ ਦੋ ਦੀ ਮੇਰੇ ਤੋਂ ਨਹੀਂ ਵੀ ਬਣੀ ਹੈਗੀ ਅਤੇ ਸਪੇਸ ਫੁੱਲ ਹੋਈ ਪਈ ਸੀਗੀ ਫੋਨ ਦੀ, ਤਾਂ ਕਰਕੇ। ਅਤੇ ਬਾਕੀ ਇੱਥੇ ਬਸ ਮੈਂ ਪ੍ਰਸ਼ਾਦ ਵਗੈਰਾ ਬੱਚਿਆਂ ਨੂੰ ਖਵਾਤਾ ਸੀ, ਥੋੜ੍ਹਾ ਥੋੜ੍ਹਾ ਜਿਹਾ ਬਣਾਇਆ ਸੀ ਵੀ ਚਲੋ ਇੱਦਾਂ ਹੁੰਦਾ ਨਾ ਵੀ ਚਲੋ ਬੱਚਿਆਂ ਦਾ ਜੀਅ ਕਰਦਾ, ਆਪਾਂ ਥੋੜ੍ਹਾ ਥੋੜ੍ਹਾ ਜਿਹਾ ਬਣਾ ਲੈਣੀ, ਫਿਰ ਬਾਹਰਲੀਆਂ ਚੀਜ਼ਾਂ ਵੱਲ ਜ਼ਿਆਦਾ ਭੱਜਦੇ ਹੈਗੇ। ਅਤੇ ਭਾਂਡੇ ਵਗੈਰਾ ਸਾਫ਼ ਕਰਨ ਤੋਂ ਬਾਅਦ ਇੱਥੇ ਮੈਂ ਬਸ ਲੱਗੀ ਸੀਗੀ ਦਾਲ ਧਰਨ। ਮੈਂ ਕਿਹਾ ਚਲੋ ਦਲੇ ਛੋਲੇ ਅਤੇ ਮੂੰਗੀ ਦੀ ਦਾਲ ਆਪਾਂ ਰੱਖ ਦਾਂਗੇ ਬਣਨੀ। ਅਤੇ ਇੱਥੇ ਕੁਛ ਕੁ ਡੱਬੇ ਪਏ ਸੀ ਜਿਹੜੇ, ਉਹ ਵੀ ਤਾਂ ਹੀ ਟਿਕਾ ਦਿੰਦੇ ਹੁੰਦੇ ਆਪਾਂ ਨਾਲ ਦੀ ਨਾਲ ਹੀ, ਜਦੋਂ ਤਾਂ ਰੱਖਦੇ ਨਾ ਖਿਲਾਰਾ ਜਿਹਾ ਨਹੀਂ ਪੈਂਦਾ ਹੈਗਾ ਜ਼ਿਆਦਾਤਰ। ਇੱਥੇ ਮੇਰੀ ਬੇਟੀ ਖੜ੍ਹੀ ਸੀ ਕੋਲੇ, ਮੈਂ ਉਹਦੇ ਨਾਲ ਹੀ ਇੱਥੇ ਨਾਲੇ ਗੱਲਾਂ ਬਾਤਾਂ ਕਰ ਰਹੀ ਸੀਗੀ ਅਤੇ ਨਾਲ ਦੀ ਨਾਲ ਆਪਣਾ ਕੰਮ ਜਿਹੜਾ ਲੱਗੀ ਪਈ ਸੀ ਕਰਨ। ਇੱਥੇ ਬਸ ਦਾਲ ਧੋ ਕੇ ਥੋੜ੍ਹਾ ਜਿਹਾ ਇਹਨੂੰ ਭਿਉਂ ਕੇ ਰੱਖ ਦੂੰਗੀ ਅਤੇ ਜਿਹੜੀ ਦਾਲ ਆ ਵੀ ਜਲਦੀ ਬਣ ਜਾਂਦੀ, ਆਪਾਂ ਭਿਉਂ ਕੇ ਰੱਖ ਦਿੰਦੇ ਹਾਂ। ਮੂੰਗੀ ਛੋਲਿਆਂ ਦੀ ਦਾਲ ਜ਼ਿਆਦਾਤਰ ਨਾ ਇਸੇ ਮੌਸਮ ਦੇ ਵਿੱਚ ਇਹਨਾਂ 'ਚ ਵਧੀਆ ਲੱਗਦੀ ਹੈ ਨਾ। ਹਰੀਆਂ ਦਾਲਾਂ ਹੁਣ ਬਹੁਤ ਸਬਜ਼ੀਆਂ ਘੱਟ ਨੇ ਅਤੇ ਬਾਕੀ ਜੀਅ ਵੀ ਨਹੀਂ ਕਰਦਾ ਕਿਸੇ ਦਾਲ ਸਬਜ਼ੀ ਨੂੰ ਖਾਣ ਨੂੰ। ਅਤੇ ਤਾਂ ਕਰਕੇ ਮੈਂ ਕਿਹਾ ਚਲੋ ਅੱਜ ਮੂੰਗੀ ਵਗੈਰਾ ਦੀ ਬਣਾਉਂਦੇ ਹਾਂ। ਬੱਚੇ ਨਾ ਬਹੁਤ ਚਾਅ ਕੇ ਸਬਜ਼ੀ ਨਾਲ ਨਾ ਦਾਲ ਨਾਲ ਰੋਟੀ ਬਹੁਤ ਚਾਅ ਕੇ ਖਾਂਦੇ, ਉਹਨਾਂ ਦੀ ਫੇਵਰਟ ਦਾਲ ਆ ਗਈ। ਕਿੰਨੀ ਦਾਲ ਤਾਂ ਦੇਖਦੇ ਦੇਖਦੇ ਖਾ ਜਾਂਦੇ, ਜਦੋਂ ਜਿੰਨਾ ਟਾਈਮ 'ਚ ਰੋਟੀ ਬਣਦੀ ਆ ਨਾ, ਉਨਾ ਟਾਈਮ 'ਚ ਦਾਲ ਜ਼ਿਆਦਾ ਸਾਡੇ ਬੱਚੇ ਖੁੱਲ੍ਹੀ ਖਾਂਦੇ। ਇਹ ਨਹੀਂ ਹੈਗਾ ਵੀ ਥੋੜ੍ਹੀ ਮੋਟੀ ਦਾਲ ਨਾਲ ਰੋਟੀ ਖਾ ਲੈਣਗੇ, ਖੁੱਲ੍ਹੀ ਦਾਲ ਸਬਜ਼ੀ ਜਿਹੜੀ ਖੁੱਲ੍ਹੀ ਖਾਂਦੇ ਨੇਗੇ ਬੱਚੇ, ਜ਼ਰੂਰੀ ਵੀ ਆ ਨਾ ਵੀ ਦਾਲ ਸਬਜ਼ੀ ਬੱਚਾ ਖੁੱਲ੍ਹੀ ਖਾਂਦਾ ਗਾ ਅਤੇ ਸਿਹਤ ਲਈ ਵੀ ਚੰਗੀ ਆ ਹੈ ਨਾ, ਜਦੋਂ ਖੁੱਲ੍ਹੀ ਦਾਲ ਸਬਜ਼ੀ ਖਾਂਦੇ ਨੇਗੇ। ਅਤੇ ਬਾਹਰਲਾ ਮੌਸਮ ਦੇਖੋ ਜੀ, ਇੱਥੇ ਹਨੇਰੀ ਨਾ ਆ ਕੇ ਹਟ ਗਈ ਸੀਗੀ, ਹਵਾ ਕਿਤੇ ਦੇਖੋ ਉੱਧਰ ਵੀ ਚਾਦਰਾਂ ਵਗੈਰਾ ਮੇਰੀਆਂ ਪਾਈਆਂ ਹੋਈਆਂ ਪਤਾ ਨਹੀਂ ਸਾਈਡ 'ਤੇ ਲੱਗੀਆਂ ਹੋਈਆਂ ਸੀ, ਵਿੱਚ ਦੀ ਮੈਂ ਉਤਾਰ ਵੀ ਦਿੱਤੀਆਂ ਸੀ, ਦੁਬਾਰੇ ਫਿਰ ਬੇਟੀ ਪਾਈ ਸੀਗੀ ਜਾ ਕੇ ਤਾਰ 'ਤੇ। ਮੈਂ ਕਿਹਾ ਚੰਗੀ ਤਰ੍ਹਾਂ ਸੁੱਕ ਜਾਣਗੀਆਂ ਵੀ ਇੱਕ ਵਾਰੀ ਦੁਬਾਰੇ ਆਪਾਂ ਪਾ ਹੀ ਦਿੰਦੇ ਹੈਗੇ ਵੀ ਫਿਰ ਚੱਕ ਕੇ ਰੱਖੀਆਂ ਜਾਣਗੀਆਂ। ਇੱਥੇ ਬਸ ਮੈਂ ਦਾਲ ਦੇ ਵਿੱਚ ਨਾਲ ਹੀ ਨਮਕ, ਮਿਰਚ ਅਤੇ ਮਸਾਲਾ ਵਗੈਰਾ ਪਾ ਦੂੰਗੀ ਅਤੇ ਥੋੜ੍ਹਾ ਟਾਈਮ ਇਹਨੂੰ ਆਪਾਂ ਰੱਖ ਦਾਂਗੇ ਰਿੱਝਣ ਦੇ ਲਈ। ਅਤੇ ਸਿਲੰਡਰ ਇੱਥੇ ਹੈ ਨਹੀਂ ਗਾ, ਤਾਂ ਕਰਕੇ ਬਸ ਬਾਹਰ ਰੱਖੀ ਸੀਗੀ ਬਣਨੀ ਦਾਲ। ਅਤੇ ਲਓ ਜੀ, ਨਾਲ ਦੀ ਨਾਲ ਬਸ ਇੱਥੇ ਆ ਗਈ ਸੀਗੀ। ਇੱਥੇ ਨੂਰ ਲੱਗੀ ਹੋਈ ਸੀ ਮੇਰੇ ਕੋਲੇ ਖੜ੍ਹੀ, ਕਹਿੰਦੀ ਛੇਤੀ ਛੇਤੀ ਨਾ ਮੈਨੂੰ ਸਕੰਜਵੀ ਬਣਾ ਕੇ ਦਿਓ ਪੀਣ ਲਈ। ਅਤੇ ਮੈਂ ਪਹਿਲਾਂ ਤਾਂ ਮੰਗਦੀ ਸੀ ਕੋਲਡ ਡਰਿੰਕ, ਕਹਿੰਦੀ ਮੈਂ ਕੋਲਡ ਡਰਿੰਕ ਪੀਣੀ ਆ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਤੈਨੂੰ ਮੈਂ ਘਰੇ ਸ਼ਰਬਤ ਬਣਾ ਕੇ ਦਿੰਦੀ ਹਾਂ, ਕੋਲਡ ਡਰਿੰਕ ਵਰਗਾ ਹੀ ਹੋਣਾ, ਮੈਂ ਉਹਨੂੰ ਕਿਹਾ। ਫਿਰ ਨਾ ਇੱਥੇ ਮੇਰੇ ਕੋਲੇ ਆ ਕੇ ਬੈਠੀ ਸੀ ਉਹ। ਜਿਹੜੀ ਖੰਡ ਵਗੈਰਾ ਹੁੰਦੀ ਆ, ਉਹ ਮੈਂ ਇੱਥੇ ਨਾ ਗ੍ਰੈਂਡਰ ਨਾਲ ਹੀ ਮਿਕਸ ਕਰ ਲੈਂਦੀ ਹਾਂ, ਉਹਦੇ ਨਾਲ ਹੀ ਘੋਲ ਲੈਂਦੇ, ਛੇਤੀ ਜਲਦੀ ਘੁਲ ਜਾਂਦੀ ਹੈਗੀ। ਅਤੇ ਨਾਲ ਹੀ ਵਿੱਚ ਥੋੜ੍ਹਾ ਜਿਹਾ ਨਮਕ ਪਾ ਲਿਆ ਸੀਗਾ। ਅਤੇ ਇੱਥੇ ਨਾ ਮੇਰੇ ਕੋਲ ਹੀ ਬੈਠੀ ਸੀ ਉਹ, ਸੈਲਫ 'ਤੇ ਦੇਖ ਰਹੀ ਸੀ ਵੀ ਕਿਵੇਂ ਕਿਵੇਂ ਬਣਦਾ ਹੁੰਦਾ, ਵਿੱਚ ਨਾਲ ਆਪ ਵੀ ਲੱਗਦੀ ਫਿਰਦੀ ਸੀ, ਮੈਨੂੰ ਵੀ ਲਾਓ, ਮੈਂ ਵੀ ਬਣਾਉਣੀ ਹੈਗੀ ਹੈ ਨਾ। ਅਤੇ ਬੱਚਿਆਂ ਨੂੰ ਵੈਸੇ ਸ਼ੌਂਕ ਵੀ ਹੁੰਦਾ ਨਾ ਬਹੁਤ ਜ਼ਿਆਦਾ ਵੀ ਆਪ ਕਰਨ ਦਾ, ਛੋਟੇ ਬੱਚਿਆਂ ਨੂੰ ਖਾਸ ਕਰ। ਨੂਰ ਨੂੰ ਜਿਵੇਂ ਪਹਿਲਾਂ ਪ੍ਰਸ਼ਾਦ ਕੋਲੇ ਬੈਠ ਕੇ ਬਣਾਇਆ, ਹੁਣ ਇਹਨੂੰ ਸੀਟ ਮਿਲ ਗਈ। ਜਦੋਂ ਕੋਈ ਵੀ ਕੰਮ ਕਰਨਾ ਹੁੰਦਾ ਨਾ, ਕਹੂਗੀ ਮੈਨੂੰ ਮੇਰੀ ਸੀਟ 'ਤੇ ਬਿਠਾ ਦਿਓ, ਮੈਨੂੰ ਡਰ ਵੀ ਬਹੁਤ ਲੱਗਦਾ ਨਾ। ਅਤੇ ਫਿਰ ਤਾਂਹੀਓ ਮੈਂ ਸਿਲੰਡਰ ਦੇ ਇੱਧਰਲੀ ਸਾਈਡ ਬਣਾਇਆ, ਮੈਂ ਕਿਹਾ ਬਿਠਾਇਆ ਉਹਨੂੰ, ਮੈਂ ਕਿਹਾ ਉੱਧਰਲੀ ਸਾਈਡ ਪੈਪ ਆਉਂਦੀ ਹੈ ਵੀ ਉਹ ਪੈਪ ਨੂੰ ਹੱਥ ਵਗੈਰਾ ਨਾ ਲਾ ਦੇ ਨਾ ਬੱਚਾ। ਅਤੇ ਇੱਥੇ ਬਸ ਮੈਂ ਨਿੰਬੂ ਨਿਚੋੜ ਲੈ ਕੇ ਆਈ ਸੀ ਕੱਢ ਕੇ, ਅੱਜ ਸ਼ੁਰੂਆਤ ਹੀ ਕੀਤੀ ਹੈਗੀ, ਇਸ ਤੋਂ ਪਹਿਲਾਂ ਨਹੀਂ ਸੀ ਬਣਾਈ ਹੈਗੀ ਸਕੰਜਵੀ ਆਪਾਂ ਨੇ ਕਦੇ। ਅਤੇ ਦੇਖੋ ਨੂਰ ਕਹਿੰਦੀ ਮੈਂ ਨਿੰਬੂ ਨਿਚੋੜਨਾ, ਦੇਖੋ ਪੂਰਾ ਜ਼ੋਰ ਲੱਗ ਰਿਹਾ ਉਹਦਾ। ਅਤੇ ਅਸੀਂ ਇੱਥੇ ਇੰਨਾ ਹੱਸ ਰਹੇ ਸੀ, ਮੈਂ ਕਿਹਾ ਦੇਖ ਇਹਨੂੰ ਕਿੰਨਾ ਸ਼ੌਂਕ ਆ ਨਾ ਕਰਨ ਦਾ। ਅਤੇ ਕਹਿੰਦੀ ਅੱਜ ਮੈਂ ਬਣਾਉਂਗੀ, ਜਦੋਂ ਨਾ ਵੀ ਬਾਹਰ ਪੀਣ ਲੱਗੇ ਸਾਰਿਆਂ ਨੂੰ ਇੱਦਾਂ ਕਹਿੰਦੀ ਫਿਰ ਵੀ ਅੱਜ ਮੈਂ ਬਣਾਇਆ ਗਾ ਜੂਸ, ਮੈਂ ਬਣਾਇਆ ਜੂਸ ਹੀ ਕਹਿ ਰਹੀ ਸੀ ਉਹ ਇਹਨੂੰ ਸਕੰਜਵੀ ਨੂੰ। ਬੱਚਿਆਂ ਨੂੰ ਸ਼ੌਂਕ ਵੀ ਬਹੁਤ ਹੁੰਦਾ ਨਾ ਕੰਮ ਧੰਦੇ ਕਰਨ ਦਾ, ਜਦੋਂ ਆਪਣਾ ਜੀਅ ਅੱਕ ਜਾਂਦਾ ਫਿਰ ਇੱਦਾਂ ਕਹਿੰਦੇ ਆ ਬੱਚਿਆਂ ਨੇ ਵੀ ਤੁਸੀਂ ਨਾ ਬਾਅਦ 'ਚ ਕਿਹਾ ਕਰੋਗੇ ਨਾ ਵੀ ਫਿਰ ਸਾਰੀ ਉਮਰ ਇਹੀ ਕੰਮ ਕਰਨੇ ਨੇ ਆਪਾਂ ਨੇ ਘਰ ਦੇ ਖਾਸ ਕਰ। ਅਤੇ ਲਓ ਜੀ, ਨੂਰ ਨਾ ਪੂਰੀ ਗੌਰ ਨਾਲ ਦੇਖਦੀ ਸੀਗੀ। ਮੈਂ ਕਿਹਾ ਚਲੋ ਸਕੰਜਵੀ ਬਣਾ ਕੇ ਬੱਚਿਆਂ ਨੂੰ ਦੇ ਦਈਏ, ਫਿਰ ਆਪਦਾ ਦਾਲ ਦੇ ਤੜਕੇ ਵਗੈਰਾ ਦੀ ਹੈ ਨਾ ਕਰਾਂਗੇ। ਅਤੇ ਜੇਕਰ ਤੁਸੀਂ ਮੇਰੇ ਚੈਨਲ 'ਤੇ ਫਸਟ ਟਾਈਮ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਅਤੇ ਕਮੈਂਟ ਵੀ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਅਤੇ ਅੱਗੇ ਵੀ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਆ ਕਰੋ। ਤਕਰੀਬਨ ਅੱਜ ਦੀ ਸਾਰੀ ਵੀਡੀਓ ਮੇਰੇ ਕੰਮ ਧੰਦੇ ਤਾਂ ਕੁਛ ਨਹੀਂ, ਬਸ ਬੱਚਿਆਂ ਦਾ ਖਾਣ ਪੀਣ ਹੀ ਚੱਲਿਆ ਨਾ। ਪਹਿਲਾਂ ਬੱਚਿਆਂ ਨੂੰ ਮੈਂ ਪ੍ਰਸ਼ਾਦ ਬਣਾ ਕੇ ਦੇ ਤਾ ਅਤੇ ਹੁਣ ਸਕੰਜਵੀ ਵਗੈਰਾ ਵਿੱਚ ਦੀ ਖਰਬੂਜੇ ਵਗੈਰਾ ਥੋੜ੍ਹੀ ਮੋਟੀ ਵੀਡੀਓ ਬਣੀ ਆ, ਕਿਉਂਕਿ ਜਿਸ ਦਿਨ ਬੱਚੇ ਘਰੇ ਹੁੰਦੇ ਆ ਨਾ, ਜ਼ਿਆਦਾਤਰ ਆਪਾਂ ਤੋਂ ਸ਼ੂਟ ਨਹੀਂ ਹੁੰਦੀ, ਕਿਉਂਕਿ ਕੁਛ ਕੰਮ ਇਹਨਾਂ ਦਾ ਫੋਨ 'ਤੇ ਆਉਂਦਾ ਹੈ ਨਾ ਜ਼ਿਆਦਾਤਰ, ਤਾਂ ਕਰਕੇ ਨਾ ਵੀਡੀਓ ਇੰਨੀ ਬਣਦੀ ਨਹੀਂ ਹੈਗੀ। ਇਹ ਵੀ ਨਾ ਬਸ ਥੋੜ੍ਹਾ ਮੋਟਾ ਫੋਨ ਫੜ ਕੇ ਫਿਰ ਮੈਂ ਵੀਡੀਓ ਬਣਾਈ, ਮੈਂ ਕਿਹਾ ਮੈਂ ਕੱਲ੍ਹ ਨੂੰ ਕੀ ਉਹ ਕਰੂੰਗੀ। ਤਾਂ ਕਰਕੇ ਇੱਥੇ ਦੇਖੋ ਨੂਰ ਆਪਦਾ ਪੀ ਕੇ ਨਾ ਹੁਣ ਕਹਿੰਦੀ ਮੈਨੂੰ ਛੇਤੀ ਛੇਤੀ ਨੀਚੇ ਉਤਾਰ ਦਿਓ।
ਹੁਣ ਇੱਥੇ ਵੀ ਉਹਦੇ ਕੋਲ ਬੈਠੀ ਦੇਖਦੀ ਸੀ, ਕਹਿੰਦੀ ਮੇਰਾ ਵੀ ਕੱਪ ਧਰ ਲਓ ਕੋਲੇ ਇੱਥੇ, ਮੈਂ ਕੱਪ 'ਚ ਮੈਂ ਆਪਦੇ 'ਚ ਦੁਬਾਰਾ ਪਾਉਂਗੀ। ਆਹ ਦੇਖੋ, ਤੇ ਲਓ ਜੀ, ਉਹ ਦੇਖੋ ਕੱਪ ਉਹਨੇ ਆਪਦਾ ਨਾ ਫਿਰ ਵੀ ਵਿੱਚ ਰੱਖਤਾ, ਕਹਿੰਦੀ ਮੇਰਾ ਵੀ ਕੱਪ ਤੁਸੀਂ ਨਾਲ ਉਹ ਕਰੋ।
ਲਸਣ ਲੁਸਣ ਚੱਕ ਲਈ ਹੁਣ ਲਸਣ ਕੱਟ।
ਲਓ ਜੀ, ਤੁਸੀਂ ਵੀ ਪੀ ਲਓ ਸ਼ਹਿਦ ਦਾ ਕੱਪ।
ਲਓ ਜੀ, ਅੱਜ ਨੂਰ ਦੀ ਮੈਂ ਤੁਹਾਨੂੰ ਦੱਸਦੀ ਹਾਂ ਗੱਲ। ਅੱਜ ਨੂਰ ਨੇ ਨਾ ਪੂਰੇ ਦਿਨ 'ਚ ਫੋਨ ਨਹੀਂ ਚੱਕਿਆ। ਤਕਰੀਬਨ ਸ਼ਾਮ ਦੇ ਹੁਣ ਛੇ ਸਾਢੇ ਛੇ ਹੋ ਗਏ। ਅੱਜ ਇਹਨੇ ਸਾਰਾ ਦਿਨ ਫੋਨ ਨਹੀਂ ਲਿਆ, ਪਰ ਹੁਣ ਮੰਗਦੀ ਹੈਗੀ ਫੋਨ। ਤੇ ਦੇਖੋ ਇੱਧਰ, ਇੱਦਾਂ ਥੋੜ੍ਹੀ ਖਾਈਦਾ ਹੁੰਦਾ ਜਸ਼ ਨੂਰੇ। ਦੇਖੋ ਜੀ ਇੱਧਰ ਨੂਰ ਦੇ ਕੰਮ। ਆ ਜਾ, ਹੁਣ ਤੇਰੇ ਵਾਲਾਂ ਤੇ ਤੇਲ ਲਗਾ ਦਾਂ, ਉਹਨਾਂ ਸਕੂਲ ਜਾਣਾ ਹੋਊਗਾ, ਫਿਰ ਔਖਾ ਹੋ ਜਾਣਾ ਹੈ।
ਮੈਂ ਕਰੂੰਗਾ।
ਲਿਆ ਤੇਲ। ਕੀ ਤੂੰ ਕੱਲ੍ਹ ਨੂੰ ਨਾ ਹੋਊਗਾ?
ਮੈਂ ਕਰੂੰਗਾ।
ਕੱਲ੍ਹ ਨੂੰ ਸਕੂਲ ਜਾਣਾਗਾ, ਸਕੂਲ ਜਾਣਾ ਕੱਲ੍ਹ ਨੂੰ ਹੈ।
ਕੱਲ੍ਹ ਮੰਡੇ ਹੈ।
ਕਿਉਂ ਤੇ ਸਕੂਲ ਜਾਣਾ ਕੱਲ੍ਹ ਨੂੰ?
ਕੱਲ੍ਹ ਛੁੱਟੀ ਹੈ।
ਛੁੱਟੀ ਨਹੀਂ ਹੈਗੀ ਕੱਲ੍ਹ ਨੂੰ, ਮੰਡੇ ਦਾ ਹੈਗਾ, ਕੱਲ੍ਹ ਨੂੰ ਜਾਣਾ ਬਸ ਸਕੂਲ।
ਕੱਲ੍ਹ ਕੱਲ੍ਹ ਸੰਡੇ ਹੈ।
ਤੈਨੂੰ ਤਾਂ ਰੋਜ਼ ਹੀ ਸੰਡੇ ਰਹਿੰਦੇ ਆ, ਸਕੂਲ ਜਾਣਾਗਾ।
ਕੱਲ੍ਹ
ਤਿਆਰੀ ਕਰ ਲਾ, ਤਿਆਰੀ ਆਪਣੀ ਤਿਆਰੀ।
ਅੰਮਾ ਫੋਨ ਲਾਣਾ
ਜਾ। ਨਾ ਨਾ।
ਦੇ ਦੇ ਫੋਨ।
ਲਓ ਜੀ, ਆਪਾਂ ਇਹਨੇ ਕਰ ਲਈਏ ਮਸਾਲੇ ਦੀ ਤਿਆਰੀ।
ਹਾਂ।
ਦੇ ਦੇ ਚੱਲਦੇ।